ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ NRI ਵੀਰ ਜਿਹੜੇ ਸਾਡੇ ਬਾਹਰ ਬੈਠੇ ਆ, ਉਹ ਬੜਾ ਉਤਸ਼ਾਹ ਦੇ ਨਾਲ ਸੇਵਾ ਭੇਜ ਰਹੇ ਆ। ਵੱਧ ਤੋਂ ਵੱਧ ਇੰਨਾ ਉਤਸ਼ਾਹ ਆ ਉਹਨਾਂ ਵੀਰਾਂ ਦੇ ਵਿੱਚ ਵੀ ਕਿਤੇ ਕਹੀ ਜਾਂਦੇ ਵੀ ਤੁਸੀਂ ਵੱਧ ਤੋਂ ਵੱਧ ਜਾ ਕੇ ਹਿੱਸਾ ਲਓ। ਪਹਿਲਾਂ ਵੀ ਅਸੀਂ ਜਾ ਕੇ ਆਏ ਆ, ਹਫ਼ਤਾ ਹੋਇਆ, ਚਾਰ ਚਾਰ ਰਾਤਾਂ ਰਹਿ ਕੇ ਆਏ ਆ। ਅੱਜ ਸਾਡੇ ਅਮਨਦੀਪ ਵੀਰ ਆ, ਹੋਰ ਸਾਡੇ ਯੰਗ ਜਿੰਨੇ ਯੂਥ ਆ, ਮੁੰਡੇ ਆ, ਚੱਲੇ ਆ ਸਾਡੀ ਟਰਾਲੀ ਭਰ ਕੇ। ਤੇ ਸਾਡੇ ਗਿੱਲ ਪਰਿਵਾਰ ਨੇ ਉੱਧਰ ਬੜੀ ਮਿਹਨਤ ਕੀਤੀ ਆ, ਉਹਨਾਂ ਨੇ 2.5 ਲੱਖ ਰੁਪਈਆ ਉੱਥੇ ਇਕੱਠਾ ਕੀਤਾ ਭਰਾਵਾਂ ਨੇ, ਜੋ ਲੱਖ ਰੁਪਈਏ ਦਾ ਅੱਜ ਜਿਹੜਾ ਰਾਸ਼ਨ ਆ ਉਹ ਭੇਜ ਰਹੇ ਆ ਟਰਾਲੀ ਦੇ ਵਿੱਚ। ਤੇ ਸਾਡਾ ਜੱਸਾ ਵੀਰ ਆ, ਸਰਪੰਚ ਸਾਹਿਬ ਦਾ ਬੇਟਾ, ਉਹਨਾਂ ਨੇ 20,000 ਰੁਪਈਆ ਭੇਜਿਆ ਵੀ ਅੱਜ ਵੀ ਤੁਸੀਂ ਜਾਓ। ਸਾਡਾ ਬਹਾਦਰ ਭਾਜੀ ਆ ਆਪਣੇ ਕੈਨੇਡਾ ਤੋਂ, ਉਹਨੇ 20,000 ਰੁਪਈਏ ਦਾ ਯੋਗਦਾਨ ਪਾਇਆ ਟਰਾਲੀ ਦੇ ਵਿੱਚ ਵੀ ਤੁਸੀਂ ਵੱਧ ਤੋਂ ਵੱਧ ਜਾਓ। ਗੋਪੀ ਨੇ ਸਾਡੀ, ਹੈਂ? 28,000 ਰੁਪਈਆ ਕੁੜੀ ਨੇ ਭੇਜਿਆ, ਪਾਲੇ ਦੀ ਬੇਟੀ ਨੇ, ਵੀ ਤੁਸੀਂ ਵੱਧ ਤੋਂ ਵੱਧ ਜਾ ਕੇ ਹਿੱਸਾ ਪਾਓ। ਏਦਾਂ ਮੈਂ ਕਹਿੰਦਾ ਵੀ ਕਿੱਦਾਂ ਮੇਰੇ ਵੀਰ ਆ, ਭਾਜੀ ਮੰਗਤੂ ਨੇ 20,000 ਰੁਪਈਆ ਭੇਜਿਆ, ਮੰਗਤ ਭਾਜੀ ਨੇ। ਉਹ ਕਹਿੰਦਾ ਵੀ ਵੱਧ ਤੋਂ ਵੱਧ ਤੁਸੀਂ ਚਲੀ ਚਲੋ ਤੇ ਪੈਸੇ ਭੇਜਣੋਂ ਅਸੀਂ ਹਟਣਾ ਨਹੀਂ, ਮਗਰ ਤੋਂ ਮਗਰ ਪੈਸੇ ਆਈ ਜਾਂਦੇ ਆ ਸਾਡਾ। ਮੈਂ ਸੋ ਆਪਣੇ NRI ਵੀਰਾਂ ਦਾ ਇੰਨਾ ਧੰਨਵਾਦ ਕਰਦਾ ਵੀ।